SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ। ਮੈਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਹਰ ਰੋਜ਼ ਦੀ ਤਰ੍ਹਾਂ ਹੀ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਸਾਹਿਬ, ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਰੋਜ਼ ਨਵੀਆਂ-ਨਵੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਖਾਸ ਤੌਰ ਤੇ ਜੇ ਮੈਂ Punjab ਦੀ ਗੱਲ ਕਰਾਂ, Punjab ਦੇ ਵਿੱਚ ਹਰ ਰੋਜ਼ ਸਿਆਸੀ ਤੌਰ ਦੇ ਉੱਪਰ ਕੁਝ ਨਾ ਕੁਝ ਵਾਪਰ ਰਿਹਾ ਤੇ ਹੁਣ ਖਬਰ ਆ ਰਹੀ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਹੀ Amritpal Singh ਚੋਣ ਲੜੇਗਾ।
ਬਿਲਕੁਲ ਜੀ ਬਿਲਕੁਲ, ਤੇ ਜਿਹੜੀ ਤੁਸੀਂ ਗੱਲ ਕਹੀ ਹੈ ਇਹਦੀ ਜਾਣਕਾਰੀ ਰਾਜਦੇਵ ਸਿੰਘ ਖਾਲਸਾ ਜਿਹੜੇ ਕਿ Amritpal Singh ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਫੋਨ ਦੇ ਉੱਤੇ ਸੁਨੇਹਾ ਜਾਰੀ ਕਰਕੇ ਦਿੱਤੀ ਗਈ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ Amritpal Singh ਨੂੰ ਮਿਲਣ ਵਾਸਤੇ ਆਇਆ ਤੇ ਇੱਥੇ ਉਹਨਾਂ ਨੇ ਕਿਹਾ ਜੀ ਕਿ ਮੈਂ ਅੰਮ੍ਰਿਤਪਾਲ ਨੂੰ ਕਿਹਾ ਜੀ ਕਿ ਪੰਥ ਦੀ ਚੜ੍ਹਦੀ ਕਲਾ ਦੇ ਵਾਸਤੇ ਪੰਥ ਦੀਆਂ ਜ਼ਰੂਰਤਾਂ ਦੇ ਮੁਤਾਬਕ ਤੁਹਾਨੂੰ ਚੋਣ ਲੜਨੀ ਚਾਹੀਦੀ ਹੈ ਤੇ ਮੇਰੀ ਇਸ ਗੱਲ ਨੂੰ ਉਹ ਕਹਿੰਦੇ ਜੀ Amritpal Singh ਹੋਰਾਂ ਨੇ ਕਬੂਲ ਕੀਤਾ ਤੇ Amritpal Singh ਹੋਰਾਂ ਨੇ ਕਿਹਾ ਜੀ ਕਿ ਮੈਂ ਚੋਣ ਲੜਨ ਲਈ ਰੈਡੀ ਹਾਂ ਤੇ ਉਹ ਖਡੂਰ ਸਾਹਿਬ ਤੋਂ ਆਜ਼ਾਦ ਤੌਰ ਦੇ ਉੱਤੇ ਚੋਣ ਲੜਨਗੇ। ਜੇਲ੍ਹ ਦੇ ਵਿੱਚ ਬੈਠੇ ਹੋਏ ਹੀ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠੇ ਤੇ Amritpal Singh ਚੋਣ ਲੜਨਗੇ ਤੇ ਉਹ ਜੀ ਖਡੂਰ ਸਾਹਿਬ ਤੋਂ ਚੋਣ ਲੜਨ ਦਾ ਮਨ ਬਣਾ ਚੁੱਕੇ ਆ। ਮਤਲਬ ਇਹ ਹੈ ਜੀ ਕਿ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਜੀ ਕਿ ਉਹਨਾਂ ਨੇ ਚੋਣ ਹੁਣ ਲੜਨੀ ਹੀ ਲੜਨੀ ਹੈ। ਹੁਣ ਸਮਾਂ ਦੱਸੂਗਾ ਵੀ ਉਹ ਚੋਣ ਲੜਦੇ ਕਿ ਨਹੀਂ ਲੜਦੇ, ਪਰ ਮੈਨੂੰ ਤਾਂ ਇੱਕ ਦੋ ਟੀਵੀ ਚੈਨਲਾਂ ਦੇ ਹਵਾਲੇ ਨਾਲ ਇਹ ਵੀ ਖਬਰ ਆਈ ਹੈ ਕਿ ਜਿਹੜੀ ਇਹ ਜਾਣਕਾਰੀ ਆ ਇਹ ਸਹੀ ਨਹੀਂ ਤੇ ਪਰਿਵਾਰਕ ਮੈਂਬਰ ਨੇ ਜਿਹੜੇ Amritpal Singh ਦੇ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਚੋਣ ਨਹੀਂ ਲੜਦੀ ਗੀ ਤੇ ਇਹ ਗੱਲ ਗਲਤ ਹੈਗੀ ਆ। ਪਰ ਹਾਲੇ ਤੱਕ ਇਸ ਗੱਲ ਦੇ ਬਾਰੇ ਕੋਈ ਵੀ ਪੁਸ਼ਟੀ ਵਾਲੀ, ਕੋਈ ਵੀ ਮੁਕੰਮਲ ਜਾਣਕਾਰੀ ਵਾਲੀ ਨਹੀਂ ਗੱਲ ਆਈ ਸਾਹਮਣੇ। ਪਰ ਇਹ ਆ ਵੀ ਜੇਕਰ ਉਹ ਚੋਣ ਲੜਦੇ ਆ ਤੇ ਫੇਰ ਕੀ ਹੋਊਗਾ, ਸਵਾਲ ਹੁਣ ਸਿਰਫ ਇਹ ਸੋਚਣ ਵਾਲਾ, ਕਿਉਂਕਿ Amritpal Singh ਦੀ ਕਿਸੇ ਵੇਲੇ ਬੜੀ ਚਰਚਾ ਹੁੰਦੀ ਸੀਗੀ Punjab ਦੀ ਹੱਟੀ ਭੱਠੀ ਦੇ ਉੱਤੇ ਵੀ Amritpal Singh ਨੂੰ ਫੜ ਲਿਆ, Amritpal Singh ਨੇ ਆਹ ਗੱਲ ਕਹਿਤੀ, Amritpal Singh ਨੇ ਕੁਰਸੀਆਂ ਚੁਕਾਤੀਆਂ, Amritpal Singh ਨੇ ਅੱਗ ਲਾਤੀ ਕੁਰਸੀਆਂ ਨੂੰ ਜਾਂ ਲਵਾਤੀ ਕੁਰਸੀਆਂ ਨੂੰ, ਇਹ ਖਬਰਾਂ ਬੜੀਆਂ ਹੁੰਦੀਆਂ ਸੀ। ਪਰ ਜਦੋਂ ਤੋਂ ਅੰਮ੍ਰਿਤਪਾਲ ਤੇ ਉਹਦੇ ਸਾਥੀ ਜੇਲ੍ਹ ਦੇ ਵਿੱਚ ਗਏ ਆ, ਇਹ ਖਬਰਾਂ 100 ਦੇ ਵਿੱਚੋਂ 2% ਵੀ ਨਹੀਂ ਰਹਿ ਗਈਆਂ। ਹੁਣ ਤਾਂ ਮਾੜੀ ਮੋਟੀ ਕਦੇ ਕਦਾਈ ਖਬਰ ਆਉਂਦੀ ਕਿ ਜੇਲ੍ਹ 'ਚ ਭੁੱਖ ਹੜਤਾਲ ਕਰ ਲਈ ਆ। ਤੇ Punjab ਦੇ ਲੋਕ ਜੇਕਰ ਪਹਿਲਾਂ ਉਹਦੇ ਪ੍ਰਤੀ ਕਰੇਜ਼ ਰੱਖਦੇ ਸੀ, ਹੁਣ ਕਰੇਜ਼ ਵੀ 2% ਹੀ ਰਹਿ ਗਈ ਹੋਣੀ ਜਾਂ 1% ਮਸਾਂ ਰਹੀ ਹੋਣੀ ਆ। ਇਸ ਹਾਲਾਤ ਦੇ ਵਿੱਚ ਜਦੋਂ ਹੁਣ Amritpal Singh ਦੀ ਚਰਚਾ ਕਿਤੇ ਨਹੀਂ ਤੇ ਜੇਕਰ ਉਹ ਜੇਲ੍ਹ ਦੇ ਵਿੱਚ ਬੈਠੇ ਚੋਣ ਲੜਦੇ ਵੀ ਆ ਤਾਂ ਉਹ ਆਪਦੀ ਜ਼ਮਾਨਤ ਬਚਾ ਸਕਣਗੇ ਕਿ ਨਹੀਂ, ਹੁਣ ਸਵਾਲ ਤਾਂ ਇਹ ਪੈਦਾ ਹੁੰਦਾ। ਚੋਣ ਬਹੁਤ ਸਾਰੇ ਲੋਕਾਂ ਨੇ ਪਹਿਲਾਂ ਵੀ ਜੇਲ੍ਹ ਦੇ ਵਿੱਚੋਂ ਲੜੀ ਆ। ਕਿਸੇ ਵੇਲੇ ਸਿਮਰਨਜੀਤ ਮਾਨ ਨੇ ਜੇਲ੍ਹ ਦੇ ਵਿੱਚ ਬੈਠਾ ਚੋਣ ਲੜੀ ਸੀ ਤੇ ਕਮਾਲ ਦੀਆਂ ਜਿੱਤਾਂ ਹਾਸਲ ਕੀਤੀਆਂ ਸੀ, ਪਰ ਅੱਜ ਉਹ ਹਾਲਾਤ ਨਹੀਂ ਆ। ਸੋ Amritpal Singh ਹੋਰੀ ਜੇਕਰ ਜੇਲ੍ਹ ਦੇ ਵਿੱਚ ਬੈਠ ਕੇ ਚੋਣ ਲੜਦੇ ਆ ਤਾਂ ਇਹ ਕੋਈ ਸੌਖਾ ਕੰਮ ਨਹੀਂਗਾ ਵੀ ਭਾਈ ਕਮਾਲ ਹੋ ਜਾਣੀ ਆ, ਸਿਰਾ ਲੱਗ ਜਾਣਾ। ਇਹਦਾ ਇੱਕ ਨਾ ਛੋਟਾ ਜਿਹਾ ਨਮੂਨਾ ਕਿ ਅੰਮ੍ਰਿਤਪਾਲ ਦੇ ਮਾਪੇ ਤੇ ਬਾਕੀ ਜਿਹੜੇ ਨਾਲ ਦੇ ਉਹਨਾਂ ਦੇ ਸਾਥੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਿਛਲੇ ਦਿਨੀਂ amritsar ਦੇ ਵਿੱਚ ਧਰਨਾ ਲਾਇਆ ਗਿਆ ਸੀ ਵੀ ਉਹਨਾਂ ਨੂੰ Punjab ਦੀਆਂ ਜੇਲ੍ਹਾਂ 'ਚ ਸ਼ਿਫਟ ਕੀਤਾ ਜਾਵੇ। ਉਸ ਧਰਨੇ ਦੇ ਵਿੱਚ ਕਿੰਨੇ ਕੁ ਲੋਕ ਸੀ Punjab ਦੇ, ਤੁਸੀਂ ਇਹ ਦੇਖੋ। ਉੱਥੇ ਵੀ ਵਿਰਲੇ ਟਾਵੇਂ ਲੋਕ ਸੀਗੇ। ਉੱਥੇ ਕੋਈ ਆਪਾਂ ਨਹੀਂ ਕਹਿ ਸਕਦੇ ਵੀ 1000 ਬੰਦਾ ਬੈਠਾ ਰਹਿੰਦਾ ਸੀ ਜਾਂ ਲਗਾਤਾਰ 500 ਬੰਦਾ ਬੈਠਾ ਰਹਿੰਦਾ ਸੀ, ਇਉਂ ਨਹੀਂ ਸੀ। ਸੋ ਗੱਲ ਇਹ ਜੀ ਕਿ ਅੰਮ੍ਰਿਤਪਾਲ ਦੀ ਕਰੇਜ਼ ਕਿੱਥੇ ਹੁੰਦੀ ਸੀ ਤੇ ਅੱਜ ਉਹਨੂੰ Punjab ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ, ਇੱਥੇ 1000 ਬੰਦਾ ਨਹੀਂ ਜੇ ਇਕੱਠਾ ਹੁੰਦਾ ਤੇ ਫਿਰ ਲੱਖਾਂ ਵੋਟ ਕਿਵੇਂ ਪੈ ਜੂਗੀ ਖਡੂਰ ਸਾਹਿਬ ਤੋਂ। ਸੋ ਇਹ ਗੱਲ ਸੋਚਣ ਵਾਲੀ ਹੈ ਜੀ ਕਿ ਖਬਰ ਦਾ ਮੁੱਲ ਇੱਕਦਮ ਵੱਧਦਾ ਤੇ ਬਾਅਦ ਦੇ ਵਿੱਚ ਉਸੇ ਵਿਅਕਤੀ ਦੇ ਵੱਲੋਂ ਲੋਕਾਂ ਦਾ ਧਿਆਨ ਲਾਂਭੇ ਹੋ ਜਾਂਦਾ। ਅੱਜ ਕੱਲ੍ਹ ਅੰਮ੍ਰਿਤਪਾਲ ਦੇ ਵੱਲੋਂ ਲੋਕਾਂ ਦਾ ਧਿਆਨ ਲਾਂਭੇ ਹੋਇਆ, ਅੱਜ ਕੱਲ੍ਹ ਹੋਰ ਮਸਲਿਆਂ ਦੇ ਵੱਲ ਲੋਕਾਂ ਦਾ ਧਿਆਨ ਹੈਗਾ। ਸੋ ਮੈਨੂੰ ਲੱਗਦਾ ਨਹੀਂ ਕਿ ਚੋਣ ਲੜਨਗੇ, ਪਰ ਜੇਕਰ ਲੜੀ ਤਾਂ ਇਹ ਸਮਾਂ ਹੀ ਦੱਸੂਗਾ ਵੀ ਭਾਈ ਕੀ ਬਣਦਾ। ਪਰ ਮੈਨੂੰ ਜ਼ਾਤੀ ਤੌਰ ਤੇ ਲੱਗਦਾ, ਮੇਰਾ ਨਿੱਜੀ ਵਿਚਾਰ ਇਹ ਹੈ ਜੀ ਕਿ ਚੋਣ ਲੜਨ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਇਹਦੇ ਨਾਲ ਨਮੋਸ਼ੀ ਪੱਲੇ ਵੱਧ ਪੈਂਦੀ ਹੁੰਦੀ ਆ। ਕਿਉਂਕਿ ਜੇਕਰ ਬੰਦੇ ਨੂੰ ਵੋਟਾਂ ਨਾ ਪੈਣ, ਫਿਰ ਬੰਦੇ ਦੀ ਜਿਹੜੀ ਸੇ ਬਣੀ ਹੁੰਦੀ, ਜਿਹਦੇ ਬਾਰੇ ਲੋਕਾਂ ਦਾ ਪ੍ਰਭਾਵ ਬਣਿਆ ਹੁੰਦਾ, ਵੀ ਉਹ ਉਸ ਤੋਂ ਵੀ ਨਾ ਕਿਤੇ ਜਾਵੇ ਗੱਲ। ਹੁਣ ਉਸੇ ਤਰੀਕੇ ਨਾਲ ਸਿੱਧੂ ਮੂਸੇਵਾਲੇ ਦੇ ਪਿਤਾ ਦੀ ਗੱਲ ਆ, ਬਲਕੌਰ ਸਿੰਘ ਹੋਰਾਂ ਦੇ ਬਾਰੇ ਪਿਛਲੇ 2 ਦਿਨਾਂ ਤੋਂ ਖਬਰਾਂ ਆ ਰਹੀਆਂ ਕਿ ਬਠਿੰਡੇ ਤੋਂ ਇਹ ਆਜ਼ਾਦ ਤੌਰ ਤੇ ਚੋਣ ਲੜ ਸਕਦੇ ਆ। ਹੁਣ ਸੋਚਣ ਵਾਲੀ ਗੱਲ ਇਹ ਆ ਵੀ ਜਦੋਂ ਤੱਕ ਕਾਂਗਰਸ ਟਿਕਟ ਦਿੰਦੀ ਸੀ ਉਦੋਂ ਆਪਾਂ ਨਾ ਕਰਤੀ, ਹੁਣ ਜਦੋਂ ਕਾਂਗਰਸ ਨੇ ਵੀ ਆਪਦਾ ਉਮੀਦਵਾਰ ਜੀਤ ਮਹਿੰਦਰ ਸਿੱਧੂ ਬਠਿੰਡੇ ਐਲਾਨ ਦਿੱਤਾ ਤੇ ਫਿਰ ਜੇਕਰ ਮੂਸੇਵਾਲੇ ਦੇ ਪਿਤਾ ਦੇ ਵੱਲੋਂ ਚੋਣ ਲੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਵੇਂ ਕਿ ਖਬਰਾਂ ਆ ਰਹੀਆਂ, ਤੇ ਫਿਰ ਭਾਈ ਉਹਨਾਂ ਦੇ ਹੁਣ ਪਿੜ ਪੱਲੇ ਕੀ ਪਊਗਾ? ਆਜ਼ਾਦ ਤੌਰ ਦੇ ਉੱਤੇ ਜੇਕਰ ਚੋਣ ਲੜਦੇ ਆ ਤਾਂ ਉਹ ਕਿਹਨੂੰ ਹਰਾਉਣਗੇ? ਇਹ ਤਾਂ ਗੱਲ ਹੋ ਸਕਦੀ ਆ, ਪਰ ਉਹ ਆਪ ਕਿਵੇਂ ਜਿੱਤ ਲੈਣਗੇ ਸਵਾਲ ਇਹ ਆ, ਕਿਉਂਕਿ ਮੁਕਾਬਲਾ ਉੱਥੇ ਬੜਾ ਗਹਿ ਗੱਚ ਹੈਗਾ। ਸੋ ਮੈਨੂੰ ਲੱਗਦਾ ਜੀ ਕਿ ਬਾਕੀ ਲੋਕ ਵੀ ਇਹ ਗੱਲ ਕਹਿੰਦੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਹੁਣ ਇਸ ਮੋੜ ਦੇ ਉੱਤੇ ਆ ਕੇ ਚੋਣ ਲੜਨ ਤੋਂ ਗੁਰੇਜ਼ੀ ਕਰਨੀ ਚਾਹੀਦੀ ਆ। ਇਹ ਤਾਂ ਜਿਹੜੀ ਭੱਲ ਬਣੀ ਹੋਈ ਜਾਂ ਲੋਕਾਂ ਦੀ ਹਮਦਰਦੀ ਜਿਹੜੀ ਨਾਲ ਜੁੜੀ ਹੋਈ ਆ, ਉਹਦੇ ਉੱਤੇ ਵੀ ਸੱਟ ਮਾਰਨ ਵਾਲੀ ਗੱਲ ਆ ਵੀ ਰਾਜਨੀਤੀ ਦੇ ਵਿੱਚ ਆ ਕੇ ਜੇਕਰ ਆਉਣਾ ਹੀ ਆ ਤੇ ਫਿਰ ਭਾਈ 2-3 ਮਹੀਨੇ ਪਹਿਲਾਂ ਆ ਕੇ ਆਪਣੀਆਂ ਤਿਆਰੀਆਂ ਸ਼ੁਰੂ ਕਰਨੀਆਂ ਚਾਹੀਦੀਆਂ ਸੀ, ਲੋਕਾਂ ਦੇ ਵਿੱਚ ਵਿਚਰਨਾ ਚਾਹੀਦਾ ਸੀ। ਤੇ ਜਿਸ ਤਰੀਕੇ ਦੇ ਨਾਲ ਆਪਾਂ ਹੁਣ ਆਉਣ ਦੀ ਗੱਲ ਕਰਦੇ, ਜੇਕਰ ਹੁਣ ਆ ਗਏ ਤਾਂ ਇਹਦੇ ਨਾਲ ਤਾਂ ਨੁਕਸਾਨ ਹੋਣ ਦੀ ਵੱਧ ਸੰਭਾਵਨਾ, ਫਾਇਦੇ ਦੀ ਘੱਟ ਆ।
ਬਿਲਕੁਲ ਸਹੀ, 100% ਸਹੀ ਹੈ ਤੁਹਾਡੀ ਗੱਲ ਟਹਿਣਾ ਸਾਹਿਬ। ਪਰ ਜਿਵੇਂ ਜਿਵੇਂ 1 ਜੂਨ ਨੇੜੇ ਆ ਰਹੀ ਹੈ, ਤਿਵੇਂ ਤਿਵੇਂ ਜਿਹੜੀਆਂ ਖਬਰਾਂ ਦਿਲਚਸਪ ਹੁੰਦੀਆਂ ਜਾ ਰਹੀਆਂ ਨੇ, ਮੁਕਾਬਲਾ ਦਿਲਚਸਪ ਹੁੰਦਾ ਜਾ ਰਿਹਾ। ਬਠਿੰਡੇ ਦੇ ਬਾਰੇ 'ਚ ਖਬਰ ਸਾਹਮਣੇ ਆ ਰਹੀ ਹੈ ਟਹਿਣਾ ਸਾਹਿਬ ਕਿ ਬਠਿੰਡੇ ਦੇ ਵਿੱਚ ਜਿੰਨੇ ਵੀ ਉਮੀਦਵਾਰ ਇਸ ਵੇਲੇ ਖੜੇ ਨੇ ਮੈਦਾਨ ਦੇ ਵਿੱਚ, ਉਹ ਬਹੁਤੇ ਅਕਾਲੀ ਦਲ ਪਿਛੋਕੜ ਵਾਲੇ ਨੇ।
ਨਹੀਂ ਜੀ, ਬਹੁਤੇ ਨਹੀਂ, ਅਸਲ ਦੇ ਵਿੱਚ ਸਾਰੇ ਹੀ ਆ। ਜਿੰਨੇ ਇਸ ਵੇਲੇ ਬਠਿੰਡੇ ਦੇ ਵਿੱਚ ਮੁੱਖ ਪਾਰਟੀਆਂ ਦੇ, ਪ੍ਰਮੁੱਖ ਪਾਰਟੀਆਂ ਦੇ ਉਮੀਦਵਾਰ ਆ, ਉਹ ਸਾਰੇ ਦੇ ਸਾਰੇ ਅਕਾਲੀ ਦਲ ਦੇ ਪਿਛੋਕੜ ਵਾਲੇ ਆ। ਅਕਾਲੀ ਦਲ ਦੀ ਉਮੀਦਵਾਰ ਹਰਸਿਮਰਤ ਕੌਰ ਬਾਦਲ, ਤੇ ਹਰਸਿਮਰਤ ਕੌਰ ਬਾਦਲ ਤਾਂ ਚਲੋ ਹੈਗੀ ਅਕਾਲੀ ਦਲ ਦੇ ਆਗੂ ਆ, ਅਕਾਲੀ ਦਲ ਦੇ ਪ੍ਰਧਾਨ ਦੀ ਧਰਮ ਪਤਨੀ ਆ, ਅਕਾਲੀ ਦਲ ਦੇ ਫਾਊਂਡਰ ਦੇ ਸਰਪ੍ਰਸਤ ਦੇ ਆਪਾਂ ਜਾਣਦੇ ਕਿ ਨੂੰਹ ਰਾਣੀ ਆ, ਬਿਕਰਮ ਸਿੰਘ ਮਜੀਠੀਆ ਦੀ ਭੈਣ ਆ। ਸੋ ਮਤਲਬ ਇਹ ਜੀ ਕਿ ਉਹਨਾਂ ਦਾ ਪੂਰਾ ਪਰਿਵਾਰ ਆ ਜਿਹੜਾ ਚਲੋ ਅਕਾਲੀ ਦਲ ਹੀ ਹੈ।
ਜੇ ਗੱਲ ਕਰੀਏ ਕਾਂਗਰਸੀ ਉਮੀਦਵਾਰ ਜੀਤ ਮਹਿੰਦਰ ਸਿੱਧੂ ਦੀ, ਉਹ ਵੀ ਅਕਾਲੀ ਦਲ ਦੇ ਵਿੱਚੋਂ ਕਾਂਗਰਸ ਦੇ ਵਿੱਚ ਆਏ ਆ, ਮਤਲਬ ਉਹ ਵੀ ਅਕਾਲੀ ਆ। ਲੱਖੇ ਸਿਧਾਣੇ ਦੀ ਗੱਲ ਕਰੀਏ, ਜਿਹੜਾ ਸ਼੍ਰੋਮਣੀ ਅਕਾਲੀ ਦਲ amritsar ਦਾ ਉਮੀਦਵਾਰ ਆ, ਉਹ ਵੀ ਅਕਾਲੀ ਦਲ ਦੇ ਵਿੱਚੋਂ ਆਇਆ। ਜੇ ਪਰਮਪਾਲ ਕੌਰ ਦੀ ਗੱਲ ਕਰੀਏ, ਪਰਮਪਾਲ ਕੌਰ ਸਿੱਧੂ ਜਿਹੜੀ ਕਿ ਬੀਜੇਪੀ ਦੀ ਉਮੀਦਵਾਰ ਆ ਬਠਿੰਡੇ ਤੋਂ, ਉਹ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਰਾਣੀ ਆ। ਸਿਕੰਦਰ ਸਿੰਘ ਮਲੂਕਾ ਅੱਜ ਵੀ ਅਕਾਲੀ ਦਲ ਦੇ ਵਿੱਚ ਆ। ਸਿਕੰਦਰ ਸਿੰਘ ਮਲੂਕਾ ਦਾ ਪੁੱਤ ਗੁਰਪ੍ਰੀਤ ਸਿੰਘ ਮਲੂਕਾ, ਉਹ ਅਕਾਲੀ ਦਲ ਦੇ ਵਿੱਚ ਚੇਅਰਮੈਨ ਰਿਹਾ ਹੈਗਾ, ਉਹਦੀ ਧਰਮ ਪਤਨੀ ਪਰਮਪਾਲ ਕੌਰ ਆ। ਮਤਲਬ ਕੀ ਹੈ ਵੀ ਸਾਰੇ ਦੇ ਸਾਰੇ ਉਮੀਦਵਾਰ ਹੀ ਇਸ ਵੇਲੇ ਬਠਿੰਡੇ ਦੇ ਵਿੱਚ ਅਕਾਲੀ ਦਲ ਦੇ ਨਾਲ ਸੰਬੰਧਿਤ ਰਹੇ ਆ, ਹੁਣ ਭਾਵੇਂ ਜਿਹੜੀ ਮਰਜ਼ੀ ਪਾਰਟੀ ਦੇ ਵੱਲੋਂ। ਜੇਕਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਦੀ ਗੱਲ ਕਰੀਏ, ਉਹਨਾਂ ਦੇ ਪਿਤਾ ਜੀ ਵੀ ਅਕਾਲੀ ਦਲ ਦੇ ਵਿੱਚ ਰਹੇ ਆ। ਮਤਲਬ ਇਹ ਹੈ ਕਿ ਪੰਜ ਪ੍ਰਮੁੱਖ ਪਾਰਟੀਆਂ ਭੇੜ ਕਰ ਰਹੀਆਂ, ਮੁਕਾਬਲਾ ਕਰ ਰਹੀਆਂ ਤੇ ਪੰਜਾਂ ਦਾ ਪਿਛੋਕੜ ਹੀ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਭਾਵੇਂ ਸਾਲ ਪਹਿਲਾਂ, ਭਾਵੇਂ 10 ਸਾਲ ਪਹਿਲਾਂ, ਭਾਵੇਂ 20 ਸਾਲ ਪਹਿਲਾਂ ਅਕਾਲੀ ਦਲ ਦੇ ਨਾਲ ਜੁੜਿਆ ਰਿਹਾ। ਸੋ ਐਤਕੀ Punjab ਦੀ ਰਾਜਨੀਤੀ ਦੇ ਵਿੱਚ ਬੜੀ ਅਲੋਕਾਰੀਆਂ ਗੱਲਾਂ ਹੋ ਰਹੀਆਂ। ਤੁਸੀਂ ਗੱਲ ਇਕੱਲੇ jalandhar ਦੀ ਕਰ ਲਓ, jalandhar ਦੇ ਵਿੱਚ ਚਾਰ ਮੁੱਖ ਉਮੀਦਵਾਰ ਆ, ਚਾਰਾਂ ਦੇ ਵਿੱਚੋਂ ਤਿੰਨ ਦਲ ਬਦਲੂ ਆ। ਮਹਿੰਦਰ ਸਿੰਘ ਕੇਪੀਏ ਜਿਹੜੇ ਕਾਂਗਰਸ ਨੂੰ ਛੱਡ ਕੇ ਅਕਾਲੀ ਦਲ ਚ ਆ ਕੇ ਉਮੀਦਵਾਰ ਬਣ ਗਏ। ਵਿਜੇ ਸਾਂਪਲਾ ਜਿਹੜੇ ਉਹ ਨਾਰਾਜ਼ ਚੱਲ ਰਹੇ ਆ ਤੇ ਉਹਨਾਂ ਦਾ ਜਿਹੜਾ ਭਤੀਜਾ ਉਹ ਰੋਬਿਨ ਸਾਂਪਲਾ ਵੀ ਇਧਰ ਆਮ ਆਦਮੀ ਪਾਰਟੀ ਚ ਆ ਗਿਆ। ਪਵਨ ਕੁਮਾਰ ਟੀਨੂ ਆ ਜਿਹੜਾ, ਟੀਨੂ ਨੇ ਛੱਡ ਕੇ ਅਕਾਲੀ ਦਲ ਨੂੰ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਲਿਆ, ਉਹ ਉਮੀਦਵਾਰ ਬਣ ਗਿਆ। ਉਧਰ ਸੁਸ਼ੀਲ ਕੁਮਾਰ ਰਿੰਕੂ ਆ, ਉਹ ਪਹਿਲਾਂ ਕਾਂਗਰਸ ਨੂੰ ਛੱਡ ਕੇ ਆਪ ਚ ਆਇਆ, ਆਪ ਵੱਲੋਂ ਜਿੱਤਿਆ ਤੇ ਹੁਣ ਬੀਜੇਪੀ ਚਲਾ ਗਿਆ, ਉਹ ਬੀਜੇਪੀ ਦਾ ਉਮੀਦਵਾਰ ਬਣ ਗਿਆ। ਸੋ ਚਰਨਜੀਤ ਸਿੰਘ ਚੰਨੀ ਵੈਸੇ ਖੇਤਰ ਤੋਂ ਬਾਹਰ ਦੇ, ਯਾਨੀ ਕਿ jalandhar ਤੋਂ ਬਾਹਰ ਦੇ ਖੇਤਰ ਦੇ ਆ। ਸੋ ਇਹ ਕੁਝ ਐਤਕੀ Punjab ਦੀ ਰਾਜਨੀਤੀ ਦੇ ਵਿੱਚ ਬੜਾ ਹੈਰਾਨ ਕਰਨ ਵਾਲਾ, ਬੜਾ ਲੋਕਾਂ ਨੂੰ ਸੋਚਣ ਲਈ ਮਜਬੂਰ ਕਰਨ ਵਾਲਾ। ਸੋ ਵੇਖਦੇ ਆ ਵੀ ਭਾਈ ਲੋਕ ਐਤਕੀ ਕਿਹਨੂੰ ਫਤਵਾ ਦਿੰਦੇ, ਕਿਹਨੂੰ ਨਹੀਂ, ਪਰ ਐਤਕੀ Punjab ਦੀ ਰਾਜਨੀਤੀ ਵਿੱਚ ਰੋਲ ਘਚੋਲਾ ਹੀ ਆ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ADGP law and order ਉਹਨਾਂ ਨੇ ਕਹਿੰਦੇ ਨੌਕਰੀ ਛੱਡ ਦਿੱਤੀ ਹੈ ਜੀ, ਕਿਉਂ, ਕੋਈ ਖਾਸ ਕਾਰਨ?
ਦੇਖੋ ਜੀ, ਗੁਰਿੰਦਰ ਸਿੰਘ ਢਿੱਲੋਂ ਨੇ ਜਿਹੜੇ, ਉਹਨਾਂ ਨੇ ਵੈਸੇ ਤਾਂ ਇਸੇ ਸਾਲ ਦੇ ਵਿੱਚ ਸੇਵਾ ਮੁਕਤ ਹੋ ਜਾਣਾ ਸੀ, ਰਿਟਾਇਰਡ ਹੋ ਜਾਣਾ ਸੀ। ਗੁਰਿੰਦਰ ਸਿੰਘ ਢਿੱਲੋਂ ਨੇ ਜਿਹੜੇ, ਉਹਨਾਂ ਦੇ ਵੱਲੋਂ ਜਿਹੜੇ ਕਿ ADGP law and order ਆ, ਉਹਨਾਂ ਨੇ VRS, ਜਿਹਨਾਂ ਨੂੰ ਅਸੀਂ ਕਹਿੰਦੇ ਵੇਲੇ ਤੋਂ ਪਹਿਲਾਂ ਸਵੈ ਇੱਛਾ ਜਿਹੜੀ ਆ ਉਹ ਸੇਵਾ ਮੁਕਤੀ, ਉਹ ਲੈ ਲਈ ਆ। ਜਿਵੇਂ ਕਿ ਹੋਰਾਂ ਨੇ ਵੀ ਬੜੀ ਲਈ ਆ, ਜਿਵੇਂ ਕਿ ਇਹੀ ਜਿਹੜੀ ਸਵੈ ਇੱਛਾ ਸੇਵਾ ਮੁਕਤੀ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਰਾਣੀ ਨੇ ਵੀ ਲਈ ਆ। ਸੋ ਗੱਲ ਇਹ ਜੀ ਕਿ ਇਹਨਾਂ ਨੇ ਵੀ ADGP law and order Gurinder Singh Dhillon ਨੇ ਸੇਵਾ ਮੁਕਤੀ ਵੇਲੇ ਤੋਂ ਪਹਿਲਾਂ ਲੈ ਲਈ ਆ। ਇਹਨਾਂ ਨੇ ਇਸ ਸਾਲ ਦੇ ਅਖੀਰ ਦੇ ਵਿੱਚ ਰਿਟਾਇਰ ਹੋਣਾ ਸੀ, ਪਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਮੇਰੇ ਸਿਹਤ ਦੇ ਕੁਝ ਕਾਰਨ ਜਿਹਦੇ ਕਰਕੇ ਮੈਂ ਸੇਵਾ ਮੁਕਤੀ ਲੈਣ ਲੱਗਾ। ਕੁਝ ਕੁ ਲੋਕ ਇਹ ਗੱਲ ਕਹਿੰਦੇ ਜੀ ਕਿ ਉਹਨਾਂ ਨੇ ਵੀ ਚੋਣ ਲੜਨੀ ਆ। ਕੁਝ ਕੁ ਲੋਕ ਇਹ ਗੱਲ ਕਹਿਣ ਲੱਗੇ ਵੀ ਗੁਰਿੰਦਰ ਸਿੰਘ ਢਿੱਲੋਂ ਨੇ ਜਿਹੜੇ, ਉਹਨਾਂ ਦੇ ਵੱਲੋਂ ਬਹੁਤ ਜਲਦ ਇੱਕ ਪਾਰਟੀ 'ਚ ਦਾਖਲ ਹੋਇਆ ਜਾਊਗਾ ਤੇ ਉਹ ਬਹੁਤ ਜਲਦ ਚੋਣ ਲੜਨ ਦੇ ਲਈ ਮੈਦਾਨ ਦੇ ਵਿੱਚ ਆ ਜਾਣਗੇ। ਹੁਣ ਐਸੀ ਕਿਹੜੀ ਪਾਰਟੀ ਹੈ ਜਿਹੜੀ ਉਹਨਾਂ ਨੂੰ ਕਹਿ ਰਹੀ ਹੈ ਜੀ ਕਿ ਹੁਣੇ ਹੁਣੇ ਚੋਣ ਲੜੋ, ਤੁਸੀਂ ਆਪਦੀ ਨੌਕਰੀ ਛੱਡ ਕੇ ਆ ਜਾਓ? ਹੁਣ ਇਹ ਸਮਾਂ ਦੱਸੂਗਾ।
ਜੀ ਬਿਲਕੁਲ। ਟਹਿਣਾ ਸਾਹਿਬ, jalandhar ਦੀ ਗੱਲ ਕਰਦੇ ਹਾਂ, ਚੌਧਰੀ ਪਰਿਵਾਰ ਨੂੰ ਲੈ ਕੇ ਖਬਰਾਂ ਹਰ ਰੋਜ਼ ਸਾਹਮਣੇ ਆ ਰਹੀਆਂ ਨੇ। ਹੁਣ ਕਹਿੰਦੇ ਬਿਕਰਮ ਚੌਧਰੀ, ਉਹਨਾਂ ਨੂੰ ਕਾਂਗਰਸ ਦੇ ਵਿੱਚੋਂ ਬਾਹਰ ਤੋਂ ਰਸਤਾ ਦਿਖਾ ਦਿੱਤਾ ਗਿਆ, ਕੱਢ ਦਿੱਤਾ ਗਿਆ ਜੀ।
ਬਿਲਕੁਲ ਜੀ, ਇਹਨਾਂ ਨੂੰ ਤਾਂ ਪਹਿਲਾਂ ਹੀ ਦਿਖਾ ਦੇਣਾ ਚਾਹੀਦਾ ਸੀ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਤਿੱਖੇ ਤੇਵਰ ਅਪਣਾਏ ਗਏ ਸੀ ਤੇ ਜਿਵੇਂ ਉਹ ਪਾਰਟੀ ਦੀਆਂ ਜੜ੍ਹਾਂ ਦੇ ਵਿੱਚ ਹੀ ਦਾਤੀ ਫੇਰੀ ਜਾਂਦੇ, ਇਹਨਾਂ ਨੂੰ ਪਹਿਲਾਂ ਹੀ ਦਿਖਾ ਦੇਣਾ ਚਾਹੀਦਾ ਸੀ। ਕਿਉਂਕਿ ਦੇਖੋ ਗੱਲ ਇਹ ਆ ਵੀ ਤੁਸੀਂ ਕਹਿੰਦੇ ਵੀ ਪਾਰਟੀ ਦੀ ਅਸੀਂ ਸੇਵਾ ਇੰਨੀ ਕੀਤੀ ਸਾਡੇ ਪਰਿਵਾਰ ਨੇ, ਤੇ ਪਾਰਟੀ ਨੇ ਵੀ ਤਾਂ ਤੁਹਾਨੂੰ ਬਹੁਤ ਕੁਝ ਦਿੱਤਾ, ਹੁਣ ਤੁਸੀਂ ਜਿੱਤ ਕੇ ਦਿਖਾ ਦਿਓ, ਨਾਲੇ ਪਤਾ ਲੱਗ ਜਾਊਗਾ। ਤੁਸੀਂ ਪਾਰਟੀ ਦੇ ਵਿੱਚ ਹਾਰੇ ਵੀ ਤਾਂ ਹੋ ਨਾ, ਜੇ ਤੁਹਾਨੂੰ ਪਾਰਟੀ ਨੇ ਜਿਤਾਇਆ ਸਮੇਂ ਸਮੇਂ ਤੇ, ਫਿਰ ਤੁਸੀਂ ਜਦੋਂ ਪਾਰਟੀ ਦੇ ਵਿੱਚ ਰਹਿ ਕੇ ਹਾਰੇ ਤਾਂ ਮਤਲਬ ਇਹ ਆ ਕਿ ਉਦੋਂ ਫਿਰ ਤੁਹਾਡੀ ਆਪਣੀਆਂ ਕਮਜ਼ੋਰੀਆਂ ਵੀ ਆ। ਜਦੋਂ ਚੌਧਰੀ ਸੰਤੋਖ ਸਿੰਘ MP ਸੀਗੇ ਤੇ ਉਹਨਾਂ ਦੀ ਮੌਤ ਹੋ ਗਈ ਤਾਂ ਉਹਨਾਂ ਦੀ ਧਰਮ ਪਤਨੀ ਨੂੰ jalandhar ਤੋਂ ਟਿਕਟ ਮਿਲੀ। ਹਮਦਰਦੀ ਦੀ ਵੋਟ ਵੀ ਜੇਕਰ ਤੁਸੀਂ ਨਹੀਂ ਲੈ ਸਕੇ, ਨਾਲੇ ਜਦੋਂ ਮੌਤ ਹੋਈ ਹੋਵੇ ਕਿਸੇ ਨੇਤਾ ਦੀ, ਉਦੋਂ ਤਾਂ ਲੋਕ ਵੱਧ ਤੋਂ ਵੱਧ ਵੋਟਾਂ ਪਾ ਦਿੰਦੇ, ਤੁਸੀਂ ਫੇਰ ਵੀ ਹਾਰ ਗਏ ਆ। ਮਤਲਬ ਇਹ ਆ ਕਿ ਤੁਹਾਡੇ ਵਿੱਚ ਕੁਝ ਕਮੀਆਂ ਪੇਸ਼ੀਆਂ ਆਈਆਂ। ਜਿਹੜਾ ਪੁੱਤ ਆ ਚੌਧਰੀ ਸੰਤੋਖ ਸਿੰਘ ਦਾ, ਬਿਕਰਮਜੀਤ ਸਿੰਘ ਚੌਧਰੀ, ਉਹ ਫਿਲੌਰ ਤੋਂ ਕਾਂਗਰਸ ਦਾ MLA ਆ। ਹੋਰ ਕੋਈ ਪਾਰਟੀ ਦੇ ਕੀ ਦੇਵੇ ਤੁਹਾਨੂੰ? MP ਬਣਾਤਾ, ਤੁਸੀਂ ਮੰਤਰੀ ਅਹੁਦਿਆਂ ਤੇ ਰਹਿ ਲਏ, ਤੁਹਾਡੀ ਅਗਲੀ ਪੀੜ੍ਹੀ ਨੂੰ ਵੀ MLA ਬਣਾਤਾ। ਇਹ ਬਿਲਕੁਲ ਉਵੇਂ ਹੀ ਆ ਵੀ ਸਾਡੀ ਪਾਰਟੀ ਨੇ ਸਾਨੂੰ ਦਿੱਤਾ ਕੁਝ ਨਹੀਂ, ਜਿਵੇਂ ਰਵਨੀਤ ਬਿੱਟੂ ਕਹਿ ਰਿਹਾ, ਤਿੰਨ ਤਿੰਨ ਵਾਰ ਤੁਸੀਂ MP ਰਹੇ, ਦਾਦਾ ਮੁੱਖ ਮੰਤਰੀ ਰਿਹਾ, ਰਵਨੀਤ ਬਿੱਟੂ ਦੇ ਭਰਾ ਜਿਹੜਾ ਉਹ MLA, ਹੋਰ ਕੀ ਦੇ ਦੇਵੇ ਪਾਰਟੀ? ਕਈ ਕਈ ਪੀੜ੍ਹੀਆਂ ਤਾਂ ਸੈੱਟ ਕਰਤੀਆਂ। ਸੋ ਬਿਕਰਮ ਸਿੰਘ ਚੌਧਰੀ ਚਾਹੁੰਦੇ ਸੀਗੇ ਵੀ ਭਾਈ jalandhar ਵਾਲੀ ਸੀਟ ਐਤਕੀ ਵੀ ਸਾਡੇ ਪਰਿਵਾਰ ਨੂੰ ਮਿਲੇ, ਉਹ ਮਿਲ ਗਈ ਚਰਨਜੀਤ ਚੰਨੀ ਨੂੰ। ਬਿਕਰਮ ਸਿੰਘ ਦੀ ਮਾਤਾ ਜਿਹੜੀ ਉਹ BJP ਚਲੀ ਗਈ ਤੇ ਬਿਕਰਮ ਸਿੰਘ ਨੇ ਕਾਂਗਰਸ ਦਾ MLA ਹੋਣ ਦੇ ਬਾਵਜੂਦ ਚਰਨਜੀਤ ਚੰਨੀ ਦੇ ਖਿਲਾਫ ਮੋਰਚਾ ਖੋਲ੍ਹ ਲਿਆ। ਕਦੇ ਉਹ ਚੰਨੀ ਨੂੰ ਸ਼ਕੂਨੀ ਦੱਸਦਾ, ਕਦੇ ਉਹ ਕਹਿੰਦਾ ਜੀ ਕਿ ਚੰਨੀ ਦਾ ਤਾਂ ਇੱਕ ਵਾਰੀ WhatsApp ਦੇ ਵਿੱਚ ਪਾ ਕੇ ਮੈਸੇਜ ਤੇ ਇੱਕ IAS ਅਧਿਕਾਰੀ ਨੂੰ, ਔਰਤ ਅਧਿਕਾਰੀ ਨੂੰ ਗੰਦੀਆਂ ਗੱਲਾਂ ਭੇਜੀਆਂ ਸੀ। ਕਦੇ ਕਹਿੰਦਾ ਜੀ ਉਹਦੇ ਘਰ ਦੇ ਵਿੱਚ ਰੇਡ ਪਈ ਤੇ 10 ਕਰੋੜ ਰੁਪਈਆ ਫੜਿਆ ਗਿਆ। ਕਦੇ ਕਹਿੰਦਾ ਜੀ ਦੋਵੇਂ ਥਾਵਾਂ ਤੋਂ ਹਾਰਿਆ ਹੋਇਆ। ਵੀ ਪਾਰਟੀ ਦਾ ਤੂੰ ਵਿਧਾਇਕ ਆ, ਪਾਰਟੀ ਵੱਲੋਂ ਵਿਧਾਇਕ ਆ, ਤੇ ਫਿਰ ਭਾਈ ਤੂੰ ਪਾਰਟੀ ਦੇ ਉਮੀਦਵਾਰ ਦੀ ਖਿਲਾਫਤ ਕਰਦਾ, ਪਾਰਟੀ ਬਰਦਾਸ਼ਤ ਕਿਵੇਂ ਕਰੂਗੀ? ਸੋ ਪਾਰਟੀ ਨੇ ਲੰਘੇ ਕੱਲ ਬਿਕਰਮਜੀਤ ਸਿੰਘ ਚੌਧਰੀ ਨੂੰ ਸਸਪੈਂਡ ਕਰ ਦਿੱਤਾ ਤੇ ਸਸਪੈਂਡ ਕਰਕੇ ਗੱਲ ਕਹੀ ਵੀ ਚਲੋ ਹੁਣ ਬੋਲੀ ਚੱਲੋ, ਜੇ ਤੁਸੀਂ ਵਿੱਚ ਰਹਿ ਕੇ ਬੋਲਣਾ ਤੇ ਫਿਰ ਤੁਸੀਂ ਬਾਹਰ ਰਹਿ ਕੇ ਬੋਲੋ। ਹੁਣ ਮੰਨਾਂਗੇ ਤਾਂ ਸਹੀ ਨਾ ਵੀ ਤੁਹਾਨੂੰ ਬਾਹਰ ਕੱਢਿਆ ਹੋਇਆ, ਹੁਣ ਬੋਲੀ ਚੱਲੋ। ਹੁਣ ਨਾਲੇ ਅਗਲੀ ਗੱਲ ਇਹ ਆ, ਚੁਣੌਤੀ ਅਗਲੀ ਕੀ ਹੋਊਗੀ? ਬਿਕਰਮਜੀਤ ਸਿੰਘ ਚੌਧਰੀ ਜੇਕਰ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਦੁਬਾਰਾ ਚੋਣ ਲੜੇ ਤੇ ਫਿਰ ਇਹ ਗੱਲ ਮੰਨੀ ਜਾਊਗੀ ਵੀ ਭਾਈ ਬਿਕਰਮ ਸਿੰਘ ਚੌਧਰੀ ਦੀ ਬਹੁਤ ਤੂਤੀ ਬੋਲਦੀ ਆ, ਉਹ ਦੇਖੋ ਜੀ ਕਿਸੇ ਵੀ ਪਾਰਟੀ ਵੱਲੋਂ ਜਾਂ ਆਜ਼ਾਦ ਤੌਰ ਦੇ ਉੱਤੇ ਵੀ ਜਿੱਤ ਲੈਂਦਾ। ਤੇ ਤੁਸੀਂ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੇ ਖਿਲਾਫ ਖੌਰੂ ਪਾਈ ਜਾਂਦੇ, ਇਹ ਗੱਲ ਕਿਵੇਂ ਬਰਦਾਸ਼ਤ ਹੋਊਗੀ? ਸੋ ਵੇਹਨੇ ਭਾਈ ਹੁਣ ਕੀ ਬਣਦਾ।
ਜੀ ਬਿਲਕੁਲ। ਟਹਿਣਾ ਸਾਹਿਬ, ਉੱਧਰ ਹੰਸਰਾਜ ਹੰਸ, ਉਹਨਾਂ ਦੀਆਂ ਵੀਡੀਓਜ਼ ਵੀ ਬਹੁਤ ਵਾਇਰਲ ਹੋਈਆਂ ਜਦੋਂ ਲੋਕਾਂ ਨੇ ਘੇਰ ਘੇਰ ਕੇ ਉਹਨਾਂ ਨੂੰ ਸਵਾਲ ਕੀਤੇ ਨੇ, ਪਰ ਕਹਿੰਦੇ ਇੱਕ ਵਾਰ ਫਿਰ ਤੋਂ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀਆਂ ਸਿਫਤਾਂ ਦੇ ਪੁੱਲ ਬੰਨੇ ਨੇ ਜੀ।
ਦੇਖੋ ਜੀ, ਗੱਲ ਇਹ ਵੀ ਹੰਸਰਾਜ ਹੰਸ BJP ਦਾ ਉਮੀਦਵਾਰ ਆ, ਉਹਨੇ ਸਿਫਤਾਂ ਦੇ ਪੁਲ ਬੰਨਣੇ ਆ। ਹੰਸਰਾਜ ਹੰਸ ਇੱਕ ਬਹੁਤ ਵੱਡਾ ਗਾਇਕ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਦਮ ਸ਼੍ਰੀ ਆ, ਕੋਈ ਦੋ ਰਾਏ ਨਹੀਂ, ਰਾਜ ਗਾਇਕ ਆ, ਇਹ ਵੀ ਜਾਣਦੇ ਆ। ਪਰ ਉਹ ਫਰੀਦਕੋਟ ਦੇ ਵਿੱਚੋਂ, ਮਾਲਵੇ ਦੇ ਵਿੱਚੋਂ ਪਹਿਲੀ ਵਾਰ ਚੋਣ ਲੜ ਰਿਹਾ। ਹੰਸਰਾਜ ਹੰਸ ਨੇ ਜ਼ਿੰਦਗੀ ਦੀ ਪਹਿਲੀ ਚੋਣ jalandhar ਤੋਂ ਲੜੀ, ਹਾਰ ਗਏ।
ਦੂਜੀ ਚੋਣ ਆ ਜਿਹੜੀ ਉਹ ਦਿੱਲੀਓਂ ਲੜੀ, ਜਿੱਤ ਗਏ, ਤੇ ਤੀਜੀ ਚੋਣ ਹੁਣ ਫਰੀਦਕੋਟ ਵੱਲੋਂ ਲੜ ਰਹੇ ਆ। ਤੇ ਹੰਸਰਾਜ ਹੰਸ ਹੋਰਾਂ ਨੂੰ ਵੀ ਇਸ ਗੱਲ ਦਾ ਪਤਾ ਵੀ ਜੇਕਰ ਫਰੀਦਕੋਟ ਦੀ ਥਾਂ ਦੇ ਉੱਤੇ Punjab ਦੇ ਕਿਸੇ ਹੋਰ ਹਿੱਸੇ ਵੱਲ, ਖਾਸ ਕਰਕੇ ਮਾਲਵੇ ਦੇ ਜੇਕਰ ਕਿਸੇ ਵੀ ਹੋਰ ਹਿੱਸੇ ਦੇ ਵੱਲ ਖੜਦੇ ਤਾਂ ਵਿਰੋਧ ਇਵੇਂ ਹੀ ਹੋਣਾ। ਹੋ ਤਾਂ ਇੱਧਰ ਦੁਆਬੇ ਦੇ ਵਿੱਚ ਵੀ ਰਿਹਾ, ਪਰ ਸਭ ਤੋਂ ਵੱਧ ਮਾਲਵੇ ਦੇ ਵਿੱਚ ਵਿਰੋਧ ਹੋ ਰਿਹਾ। ਉਹ ਭਾਵੇਂ ਪਰਮਪਾਲ ਕੌਰ ਦੀ ਗੱਲ ਕਰੀਏ, ਭਾਵੇਂ ਪ੍ਰਨੀਤ ਕੌਰ ਦੀ ਗੱਲ ਕਰੀਏ, ਭਾਵੇਂ ਆਪਾਂ ਗੱਲ ਕਰ ਲਈਏ ਇਹਨਾਂ ਦੀ ਹੰਸਰਾਜ ਹੰਸ ਹੋਰਾਂ ਦੀ, ਭਾਵੇਂ ਕਿਸੇ ਹੋਰ ਦੀ ਕਰੀਏ, ਯਾਨੀ ਕਿ ਮਾਲਵੇ ਦੇ ਲੋਕ ਪਿੰਡਾਂ ਦੇ ਵਿੱਚ ਵੜਨ ਨਹੀਂ ਦੇ ਰਹੇ ਬੀਜੇਪੀ ਦੇ ਉਮੀਦਵਾਰਾਂ ਨੂੰ। ਉੱਦਾਂ ਖਬਰਾਂ amritsar ਤੋਂ ਵੀ ਆ ਰਹੀਆਂ ਤੇ ਬਾਕੀ ਥਾਵਾਂ ਤੋਂ ਵੀ ਆ ਰਹੀਆਂ, ਪਰ ਗੱਲ ਇਹ ਹੈ ਕਿ ਮਾਲਵਾ ਖੇਤਰ ਜਿੱਥੇ ਕਿ ਪੇਂਡੂ ਸੀਟ ਆ ਜਿਹੜੀ, ਉਹ ਜਿਹੜੀ ਪੇਂਡੂ ਸੀਟ ਦੇ ਵਿੱਚ ਬੀਜੇਪੀ ਦੇ ਉਮੀਦਵਾਰਾਂ ਨੂੰ ਵਿਚਰਨਾ ਵੱਧ ਔਖਾ। ਜਿਵੇਂ ਹੁਣ jalandhar ਵਾਲੀ ਸੀਟ ਸ਼ਹਿਰੀ ਹੈ, ਜਾਂ ਆਪਾਂ ਕਹਿ ਦਈਏ ਵੀ ਲੁਧਿਆਣੇ ਵਾਲੀ ਬਹੁਗਿਣਤੀ ਸੀਟ ਆ ਜਿਹੜੀ ਉਹ ਸ਼ਹਿਰੀ ਹੈ, ਬਹੁਗਿਣਤੀ ਵਸੋਂ ਆ ਜਿਹੜੀ, ਉੱਥੇ ਥੋੜ੍ਹਾ ਜਿਹਾ ਬਚਾਅ ਹੈਗਾ। ਪਰ ਗੱਲ ਇਹ ਜੀ ਕਿ ਇਸ ਵੇਲੇ ਵੱਡੇ ਪੱਧਰ ਦੇ ਉੱਤੇ ਵਿਰੋਧ ਹੋ ਰਿਹਾ ਹੰਸਰਾਜ ਹੰਸ ਹੋਰਾਂ ਦਾ। ਉਹਨਾਂ ਨੂੰ ਕਿਸਾਨ ਹਰ ਰੋਜ਼ ਘੇਰ ਲੈਂਦੇ ਆ, ਹਰ ਰੋਜ਼ ਤਿੱਖੇ ਸਵਾਲ ਕਰਦੇ ਆ, ਪਰ ਹੰਸਰਾਜ ਹੰਸ ਹੋਰੀ ਪ੍ਰਧਾਨ ਮੰਤਰੀ ਮੋਦੀ ਦਾ ਪੱਖ ਲੈਂਦੇ ਆ। ਉਹ ਇਹ ਗੱਲ ਕਹਿੰਦੇ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਤੁਹਾਡਾ ਇੰਨਾ ਕੀ ਵਿਗਾੜਿਆ ਜਿਹੜਾ ਤੁਸੀਂ ਆਹ ਗੱਲਾਂ ਕਰਦੇ ਹੋ, ਤੁਸੀਂ ਹਰ ਥਾਂ ਦੇ ਉੱਤੇ ਉਹਨਾਂ ਨੂੰ ਮਾੜਾ ਚੰਗਾ ਕਹਿੰਦੇ ਆ, ਉਹਨਾਂ ਨੇ ਤੁਹਾਡਾ ਨੁਕਸਾਨ ਕੀ ਕਰਤਾ? ਉਹ ਕਹਿੰਦੇ, ਕਿਸਾਨ ਕਹਿੰਦੇ ਵੀ ਭਾਈ 700 ਕਿਸਾਨਾਂ ਦੀ ਮੌਤ ਹੋਈ ਹੈ ਤੇ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨੀਆਂ। ਉਹ ਅੱਗੋਂ ਇਹ ਗੱਲ ਕਹਿੰਦੇ ਵੀ ਭਾਈ ਬੈਠ ਕੇ ਵਾਰਤਾਲਾਪ ਨਾਲ ਮਸਲਾ ਹੱਲ ਹੁੰਦਾ। ਕਿਸਾਨ ਕਹਿੰਦੇ ਵਾਰਤਾਲਾਪ ਕਰਦੇ ਕਿਉਂ ਨਹੀਂ? ਹੰਸ ਹੋਰੀ ਇਹ ਗੱਲ ਕਹਿੰਦੇ ਆ ਵੀ ਭਾਈ ਇੱਕ ਵਾਰੀ ਮੈਂ ਪ੍ਰਧਾਨ ਮੰਤਰੀ ਦੇ ਨਾਲ ਰਾਜੇਵਾਲ ਸਾਹਿਬ ਤੇ ਬਾਕੀ ਕੁਝ ਕਿਸਾਨ ਆਗੂਆਂ ਦੀ ਗੱਲਬਾਤ ਕਰਾ ਕੇ ਮੀਟਿੰਗ ਤੈਅ ਕਰਵਾਈ ਸੀ, ਫਿਰ ਸਾਰਿਆਂ ਨੇ ਫੋਨ ਬੰਦ ਕਰ ਲਏ ਸੀ। ਸੋ ਆਹ ਗੱਲਾਂ ਚੱਲਦੀਆਂ। ਹੁਣ ਵੀ ਉਹਨਾਂ ਨੇ ਲੰਘੇ ਕੱਲ੍ਹ ਇੱਕ ਟੀਵੀ ਚੈਨਲ ਤੇ ਕਿਹਾ, ਉਹ ਕਹਿੰਦੇ ਦੇਖੋ ਜੀ ਕਰਤਾਰਪੁਰ ਦਾ ਲਾਂਘਾ ਉਹਨਾਂ ਨੇ ਖੁਲਵਾਤਾ, ਹੁਣ ਵੀ ਮੀਟਿੰਗ ਹੋ ਜਾਊਗੀ, ਮਸਲੇ ਤੁਹਾਡੇ ਹੱਲ ਹੋ ਜਾਣਗੇ, ਪਰ ਤੁਸੀਂ ਵਿਰੋਧ ਕਿਉਂ ਕਰਦੇ ਆ? ਪਰ ਪਿੰਡਾਂ ਦੇ ਵਿੱਚ ਹੰਸਰਾਜ ਹੰਸ ਦਾ ਬਹੁਤ ਵੱਡਾ ਵਿਰੋਧ ਹੋ ਰਿਹਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉੱਧਰ ਬੀਬੀ ਸਾਹੋਕੇ, ਉਹਨਾਂ ਨੂੰ ਵੀ ਟਿਕਟ ਮਿਲਣ ਤੋਂ ਬਾਅਦ ਫਰੀਦਕੋਟ ਦੇ ਵਿੱਚ ਧੜੇਬੰਦੀ ਬਹੁਤ ਜ਼ਿਆਦਾ ਵੱਧ ਗਈ ਹੈ ਜੀ, ਉਹਨਾਂ ਦਾ ਵੀ ਵਿਰੋਧ ਹੋ ਰਿਹਾ।
ਦੇਖੋ ਜੀ, ਉਹਨਾਂ ਦਾ ਵਿਰੋਧ ਹੋਣਾ ਹੀ ਆ। ਤੇ ਅਗਲੀ ਗੱਲ ਇਹ ਹੈ ਜੀ ਕਿ ਵੱਖ-ਵੱਖ ਪਾਰਟੀਆਂ ਦਾ ਐਤਕੀ ਵਿਰੋਧ ਹੋ ਰਿਹਾ, ਕਿਉਂਕਿ ਜਦੋਂ ਹੁਣ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਨੇ ਟਿਕਟ ਦਿੱਤੀ ਪਟਿਆਲੇ ਤੋਂ, ਤੇ ਬਹੁਤ ਸਾਰੇ ਕਾਂਗਰਸੀ ਇਸ ਗੱਲੋਂ ਗੁੱਸੇ ਦੇ ਵਿੱਚ ਆ ਕੇ ਬਗਾਵਤ ਕਰ ਗਏ। ਉਹਨਾਂ ਨੇ ਰਾਜਪੁਰੇ 'ਚ ਰੈਲੀ ਵੀ ਕੀਤੀ ਸੀ। ਉਹ ਕਹਿੰਦੇ ਵੀ ਅਸੀਂ ਨਹੀਂ ਨਾਲ ਤੁਰਨਾ ਡਾਕਟਰ ਗਾਂਧੀ ਦੇ, ਕਿਉਂਕਿ ਤੁਸੀਂ ਬਾਹਰੋਂ ਆਏ ਬੰਦੇ ਨੂੰ, ਯਾਨੀ ਕਿ ਪਾਰਟੀ ਬਦਲ ਕੇ ਹੁਣੇ-ਹੁਣੇ ਆਏ ਤੇ ਉਹਨੂੰ ਟਿਕਟ ਕਿਉਂ ਦਿੱਤੀ ਆ? ਇਸ ਕਰਕੇ ਜਿਵੇਂ ਉੱਥੇ ਪਟਿਆਲੇ ਦੇ ਵਿੱਚ ਡਾਕਟਰ ਗਾਂਧੀ ਦਾ ਵਿਰੋਧ ਆ, ਉਵੇਂ ਹੀ ਫਰੀਦਕੋਟ ਦੇ ਵਿੱਚ ਅਮਰਜੀਤ ਕੌਰ ਸਾਹੋਕੇ ਦਾ ਵਿਰੋਧ ਆ। ਇਹ ਗੱਲ ਸੱਚ ਆ ਕਿ ਅਮਰਜੀਤ ਕੌਰ ਸਾਹੋਕੇ ਨੂੰ ਫਰੀਦਕੋਟ ਦੇ ਵੀ 90% ਲੋਕ ਨਹੀਂ ਸੀ ਜਾਣਦੇ, ਪਰ ਟਿਕਟ ਫੇਰ ਮਿਲ ਗਈ, ਪਤਾ ਨਹੀਂ ਕਿਵੇਂ ਮਿਲ ਗਈ ਆ। ਜਿਹਨੇ ਸਰਵੇ ਕੀਤਾ ਉਹਨਾਂ ਨੇ ਇਹ ਗੱਲ ਕਹੀ ਕਿ ਮੁਹੰਮਦ ਸਦੀਕ ਦੀ ਟਿਕਟ ਤਾਂ ਕੱਟੀ ਗਈ ਆ ਕਿਉਂਕਿ ਇਹ ਜਿੱਤਦੇ ਨਹੀਂ ਸੀ, ਤੇ ਹੁਣ ਅਮਰਜੀਤ ਕੌਰ ਸਾਹੋਕੇ ਨੂੰ ਜਿਤਾ ਲਿਓ। ਹੁਣ ਲੋਕ ਇਹ ਵੀ ਗੱਲ ਕਰਦੇ ਆ ਕਿਉਂਕਿ ਉਹਨਾਂ ਦਾ ਤਾਂ ਨਾਮ ਮੁਹੰਮਦ ਸਦੀਕ ਜਿੰਨਾ ਵੀ ਹੈ ਨਹੀਂ। ਜਾਂ ਤਾਂ ਆਪਾਂ ਗੱਲ ਕਹੀਏ ਵੀ ਸਦੀਕ ਸਾਹਿਬ ਤਾਂ ਚਲੋ ਜਿੱਤਦੇ ਨਹੀਂ ਸੀ, ਇਹ ਗੱਲ ਸੱਚੀ ਵੀ ਹੈ ਕਿ ਸਦੀਕ ਸਾਹਿਬ ਦੇ ਖਿਲਾਫ ਗੱਲਾਂ ਬਹੁਤ ਸਾਰੀਆਂ ਜਾਂਦੀਆਂ ਸੀ, ਉਹ ਬਹੁਤਾ ਵਿਚਰੇ ਨਹੀਂ ਗਏ, ਉਹਨਾਂ ਦੇ ਕੋਈ ਬਹੁਤਾ ਪ੍ਰਭਾਵ ਨਹੀਂ ਸੀਗਾ ਫਰੀਦਕੋਟ ਦੀ ਸੀਟ ਦੇ ਉੱਤੇ, ਉਦੋਂ ਚਲੋ ਜਿੱਤ ਗਏ।
ਪਰ ਗੱਲ ਇਹ ਵੀ ਜਾਂ ਤਾਂ ਮੁਹੰਮਦ ਸਦੀਕ ਤੋਂ ਕੋਈ ਵੱਡਾ ਚਿਹਰਾ ਲੈ ਕੇ ਅੱਗੇ, ਕੋਈ ਪ੍ਰਭਾਵਸ਼ਾਲੀ ਸ਼ਖਸੀਅਤ ਹੋਵੇ ਜਿਹੜੀ ਕਿ ਉੱਥੇ ਕਰਮਜੀਤ ਅਨਮੋਲ ਨੂੰ, ਹੰਸਰਾਜ ਹੰਸ ਨੂੰ, ਬਾਕੀਆਂ ਨੂੰ ਟੱਕਰ ਦੇ ਸਕੇ। ਪਰਮਜੀਤ ਕੌਰ ਸਾਹੋਕੇ ਜਿਹੜੇ ਉਹ ਕਿਵੇਂ ਟੱਕਰ ਦੇਣਗੇ, ਸਵਾਲ ਤਾਂ ਇਹ ਆ। ਪਰ ਹੁਣ ਪਤਾ ਲੱਗਾ ਵੀ ਜਿਹੜੇ ਉੱਥੋਂ ਦੇ ਹੋਰ ਟਿਕਟ ਦੇ ਚਾਹਵਾਨ ਸੀਗੇ ਫਰੀਦਕੋਟ ਖੇਤਰ ਦੇ, ਕੋਈ ਮੋਗੇ 'ਚ ਰਹਿੰਦਾ, ਕੋਈ ਮੁਕਤਸਰ ਸਾਹਿਬ 'ਚ ਰਹਿੰਦਾ, ਕੋਈ ਕਿਤੇ ਰਹਿੰਦਾ, ਉਹ ਕਿਤੇ ਰਹਿੰਦਾ, ਉਹਨਾਂ ਸਾਰਿਆਂ ਨੇ ਬਗਾਵਤ ਕਰਤੀ ਆ। ਉਹ ਕਹਿੰਦੇ ਵੀ ਜੇਕਰ ਇਹਨਾਂ ਨੂੰ ਟਿਕਟ ਮਿਲੀ ਆ, ਅਸੀਂ ਕਾਂਗਰਸ ਦੀ ਮਦਦ ਨਹੀਂ ਕਰਨੀ। ਯਾਨੀ ਕਿ ਕਾਂਗਰਸ ਦੇ ਵਿੱਚ ਖਿਲਾਰਾ ਜਿਹੜਾ ਪੈਂਦਾ ਹੁੰਦਾ ਉਹ ਐਤਕੀ ਵੀ ਪੈ ਗਿਆ।
ਜੀ ਟਹਿਣਾ ਸਾਹਿਬ, ਆਮ ਆਦਮੀ ਪਾਰਟੀ ਦੇ ਆਗੂ ਜੱਸੀ ਖੰਗੂੜਾ ਕਹਿੰਦੇ ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ ਜੀ, ਕਿਉਂ?
ਰੌਲਾ ਸਿਰਫ ਟਿਕਟ ਦਾ। ਜੱਸੀ ਖੰਗੂੜਾ ਨੂੰ ਐਤਕੀ ਟਿਕਟ ਦੀ ਆਸ ਸੀ ਤੇ ਟਿਕਟ ਮਿਲੀ ਨਹੀਂ, ਤੇ ਪਹਿਲਾਂ ਉਹ ਕਾਂਗਰਸ ਦੇ ਵਿੱਚ ਹੁੰਦੇ ਸੀ ਤੇ ਫਿਰ ਉਹ ਆਮ ਆਦਮੀ ਪਾਰਟੀ 'ਚ ਆ ਗਏ, ਤੇ ਜਦੋਂ ਹੁਣ ਟਿਕਟ ਨਹੀਂ ਮਿਲੀ ਤੇ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਗੱਲ ਕਹੀ ਹੈ ਕਿ ਹੁਣ ਮੈਂ ਸਿਆਸੀ ਜੀਵਨ ਦੇ ਵਿੱਚ ਨਹੀਂ ਵਿਚਰਨਾ, ਪਰ ਸਿਆਸਤ ਚੀਜ਼ ਹੀ ਐਸੀ ਆ ਵੀ ਇਹਦੇ ਵਿੱਚ ਵਿਚਰਨਾ ਹੀ ਪੈਂਦਾ, ਇਹਦੇ ਵਿੱਚ ਵਿਚਰਨਾ ਹੀ ਠੀਕ ਰਹੂਗਾ ਉਹਨਾਂ ਨੂੰ, ਜਾਂ ਉਹ ਵਿਚਰਨਗੇ ਹੀ, ਕਹਿਣ ਦਾ ਭਾਵ। ਸੋ ਉਹ ਕਿਸੇ ਹੋਰ ਸਿਆਸੀ ਪਾਰਟੀ ਵੱਲ ਜਾਣਗੇ ਜਾਂ ਕਿਹੜੀ ਵੱਲ ਜਾਣਗੇ ਤਾਂ ਸਮਾਂ ਦੱਸੂਗਾ, ਪਰ ਇਹ ਆ ਵੀ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ।
ਜੀ ਟਹਿਣਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੇ ਇੱਕ ਬਹੁਤ ਵੱਡਾ ਦੋਸ਼ ਲਗਾਇਆ ਜੀ Punjab ਸਰਕਾਰ ਤੇ। ਉਹ ਕਹਿੰਦੇ Punjab ਸਰਕਾਰ ਨੇ ਚੋਣ ਜ਼ਾਬਤੇ ਦੇ ਦੌਰਾਨ 2500 ਕਰੋੜ ਰੁਪਏ ਦਾ ਕਰਜ਼ਾ ਹੋਰ ਲੈ ਲਿਆ ਜੀ।
ਦੇਖੋ ਜੀ, ਅਕਾਲੀ ਦਲ ਦੇ ਬੁਲਾਰੇ ਆ ਅਰਸ਼ਦੀਪ ਸਿੰਘ ਕਲੇਰ, ਉਹਨਾਂ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਵੀ ਚੋਣ ਜ਼ਾਬਤਾ ਲੱਗਾ ਤੇ ਚੋਣ ਜ਼ਾਬਤਾ ਲੱਗੇ ਦੇ ਵਿੱਚ ਵੀ 2500 ਕਰੋੜ ਰੁਪਈਏ ਦਾ ਲੰਘੇ ਕੱਲ Punjab ਦੀ ਸਰਕਾਰ ਦੇ ਵੱਲੋਂ ਨਵੇਂ ਸਿਰੇ ਤੋਂ ਕਰਜ਼ਾ ਲਿਆ ਗਿਆ। 1000 ਕਰੋੜ ਰੁਪਈਏ ਦਾ ਇੱਕ ਤੇ 1500 ਕਰੋੜ ਰੁਪਈਏ ਦਾ ਇੱਕ, ਯਾਨੀ ਕਿ 2500 ਕਰੋੜ ਰੁਪਈਏ ਦਾ ਇਹਨੇ ਕਰਜ਼ਾ ਲੈ ਲਿਆ। ਉਹ ਕਹਿੰਦੇ ਵੀ ਦੇਖੋ, ਇਹ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹਾਲਤ ਆ। ਇਸ ਵੇਲੇ ਲੋਕ ਸਭਾ ਦੀਆਂ ਚੋਣਾਂ ਦੇ ਕਰਕੇ ਚੋਣ ਜ਼ਾਬਤਾ ਲੱਗਾ ਹੋਇਆ ਤੇ ਫਿਰ ਵੀ ਇਹਨਾਂ ਨੂੰ ਕਰਜ਼ਾ ਲੈਣਾ ਪੈਂਦਾ। ਉਹਦਾ ਕਾਰਨ ਇਹ ਵੀ ਇਹਨਾਂ ਦੇ ਕੋਲੇ ਤਨਖਾਹਾਂ ਦੇਣ ਜੋਗੇ ਪੈਸੇ ਵੀ ਹੈ ਨਹੀਂਗੇ, ਇਹਨਾਂ ਦੇ ਕੋਲੇ ਪੈਸੇ ਹੈ ਨਹੀਂ, ਕਿਉਂਕਿ ਇਹ ਗੱਲ ਸੱਚੀ ਵੀ ਆ ਵੀ ਕਦੇ ਪੁਲਿਸ ਮੁਲਾਜ਼ਮਾਂ ਦੇ ਰਾਹੀਂ, ਕਦੇ ਕਿਤੋਂ ਕਦੇ ਕਿਤੋਂ ਖਬਰ ਆਉਂਦੀ ਹੈ ਵੀ ਭਾਈ ਤਨਖਾਹ ਤਾਂ ਮਾਰਚ ਮਹੀਨੇ ਦੇ ਵੀ ਨਹੀਂ ਮਿਲੀ ਕਈ ਥਾਵਾਂ ਦੇ ਉੱਤੇ। ਸੋ ਜਿਹਦੇ ਕਰਕੇ ਇਹਨਾਂ ਨੂੰ ਇਹ ਕਰਜ਼ਾ ਚੁੱਕਣਾ ਪਿਆ, ਤੇ ਜਿਹੜਾ ਇਹ ਕਰਜ਼ਾ ਲਿਆ ਇਹ ਅਪ੍ਰੈਲ 2037 ਤੱਕ ਮੋੜਨਾ ਇਹ 2500 ਕਰੋੜ ਰੁਪਈਆ। ਇਹ ਕਿਵੇਂ ਮੁੜੂਗਾ, ਸਵਾਲ ਤਾਂ ਇਹ ਆ। ਜੇ ਤੁਹਾਡੇ ਕੋਲੇ ਪੈਸੇ ਹੈਗੇ ਆ ਫਿਰ ਤੁਸੀਂ ਕਰਜ਼ਾ ਥੋੜੀ ਲੈਂਦੇ ਆ, ਜੇ ਤੁਹਾਡੇ ਕੋਲੇ ਪੈਸੇ ਹੈ ਨਹੀਂ ਗੇ ਤੁਸੀਂ ਕਰਜ਼ਾ ਤਾਂ ਲੈਂਦੇ ਆ, ਤੇ ਜੇ ਕਰਜ਼ਾ ਮੋੜ ਸਕਦੇ ਹੋ ਤਾਂ ਫਿਰ ਕਰਜ਼ਾ ਲਵੋ ਕਿਉਂ, ਸਵਾਲ ਇਹ ਆ। ਸੋ ਇਹ ਹੈ ਜੀ ਕਿ Punjab ਦੇ ਸਿਰ ਕਰਜ਼ੇ ਦੀ ਪੰਡ ਲਗਾਤਾਰ ਵੱਧ ਰਹੀ ਹੈ, ਤੇ ਇਹ ਸਵਾਲ ਉਸ ਵੇਲੇ ਵੱਧ ਪੈਦਾ ਹੁੰਦੇ ਜਦੋਂ ਆਮ ਆਦਮੀ ਪਾਰਟੀ ਕਹਿੰਦੀ ਵੀ ਪੈਸਿਆਂ ਦੀ ਪਰਵਾਹ ਕੋਈ ਨਹੀਂ, ਪੈਸੇ ਵਾਧੂ ਆ ਰਹੇ ਹਨ, ਪੈਸਿਆਂ ਦੀ ਸਾਡੇ ਕੋਲੇ ਕਮੀ ਕੋਈ ਨਹੀਂ, ਮਾਲੀਆ ਬਹੁਤ ਵੱਧ ਗਿਆ ਹੈ, ਸਾਡੇ ਕੋਲੇ ਜੀ ਇਨਕਮ ਸੋਰਸ ਵੱਧ ਗਏ ਹਨ, ਅਸੀਂ ਜੀ ਖਜ਼ਾਨਾ ਭਰ ਦਿੱਤਾ ਹੈ, ਪੈਸੇ ਦੀ ਕਮੀ ਹੀ ਕੋਈ ਨਹੀਂ, ਪਰਵਾਹ ਹੀ ਕੋਈ ਨਹੀਂ। ਤੇ ਉਸੇ ਵੇਲੇ ਜਦੋਂ ਕਰਜ਼ਾ ਲੈਣਾ ਪੈਂਦਾ ਤਾਂ ਫਿਰ ਸ਼ਰੀਕਾਂ ਨੇ ਸਵਾਲ ਤਾਂ ਚੁੱਕਣੇ ਹੀ ਆ।
ਜੀ ਬਿਲਕੁਲ। ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਆ ਜਿਹੜਾ ਜੀ ਉਹ ਠੀਕ ਆ। Punjab ਦੇ ਵਿੱਚ ਲੰਘੇ ਕੱਲ ਤਾਂ ਮੀਂਹ ਕਣੀ ਨਹੀਂ ਆਈ, ਪਰ ਇਹ ਹੈ ਜੀ ਕਿ Punjab ਦੇ ਵਿੱਚ 26 ਤੇ 27 ਤਰੀਕ ਨੂੰ, ਯਾਨੀ ਕਿ 2 ਦਿਨ, ਕੱਲ ਨੂੰ ਤੇ ਪਰਸੋਂ, 2 ਦਿਨ Punjab ਦੇ ਵਿੱਚ ਮੀਂਹ ਕਣੀ ਦੀ ਪੂਰੀ ਪੂਰੀ ਸੰਭਾਵਨਾ ਹੈਗੀ ਆ। ਮੌਸਮ ਵਿਭਾਗ ਨੇ ਇਹ ਗੱਲ ਕਹੀ ਆ ਵੀ Punjab ਦੇ ਵਿੱਚ ਹਨੇਰੀ ਵੀ ਚੱਲ ਸਕਦੀ ਆ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ, ਤੇ ਕਣੀਆਂ ਪੈਣ ਦੀ ਵੀ ਪੂਰੀ ਪੂਰੀ ਸੰਭਾਵਨਾ ਹੈਗੀ ਆ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹੁਤ ਬਹੁਤ ਮਿਹਰਬਾਨੀ।
ਮਿਹਰਬਾਨੀ।